ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਤੁਹਾਨੂੰ ਵਿਖਾਉਣੀ ਇੱਕ ਬਹੁਤ ਹੀ ਖਾਸ ਵੀਡੀਓ, ਤੇ ਖਾਸ ਵੀਡੀਓ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਦੱਸਦੇ ਆ ਕਿ ਨੀਲੀ ਰਾਵੀ ਦੇ ਵਿੱਚ ਬਹੁਤ ਮਸ਼ਹੂਰ ਬਰੀਡਰ ਸਾਹਣ ਜਿਹੜਾ ਬਿੱਲੂ ਬਿੱਲੂ ਜਿਹੜਾ ਕਿ ਇਸ ਟਾਈਮ ਤਾਲਬ ਹੁਸੈਨ ਕੋਲ ਸੀਗਾ, ਆਪਣੇ ਭਰਾ ਕੋਲ। ਇਹ ਸਾਹਣ ਦੇ ਬਹੁਤ ਚਰਚੇ ਰਹੇ ਆਪਣੇ, ਇਹ ਸਾਹਣ ਦੇ ਬਹੁਤ ਜ਼ਿਆਦਾ ਚਰਚੇ ਰਹੇ ਆ, ਤੇ ਤੁਹਾਨੂੰ ਇਹਦੇ ਬਾਰੇ ਸਭ ਤੋਂ ਵੱਡੀ ਖੁਸ਼ਖਬਰੀ ਤੇ ਜਾਣਕਾਰੀ ਇਹ ਦਿੰਨੇ ਆ। ਇਹ ਜਿਹੜਾ ਸਾਹਣ ਆ, ਜਿਹੜਾ ਜੇ ਆਪਾਂ ਗੱਲ ਕਰੀਏ ਤੇ ਪੁਰਾਣੇ ਸਾਹਨਾਂ ਦੇ ਵਿੱਚੋਂ ਸਭ ਤੋਂ ਮਹਿੰਗਾ ਵਿਕਣ ਵਾਲਾ ਸਾਹਣ ਇਹ ਆ। ਇਹਦੀ ਮਸ਼ਹੂਰੀ ਬਹੁਤ ਰਹੀ ਆ, ਬਹੁਤ ਚੈਨਲਾਂ ਦੇ ਉੱਤੇ ਚਰਚੇ ਸਾਹਣ ਰਿਹਾ। ਪਰ ਗੱਲ ਇਹ ਆ ਵੀ ਵਧਾਈ ਜਿਹੜੀ ਇਸ ਟਾਈਮ ਬਣਨੀ ਆ, ਵੇਖੋ ਕਿੰਨੇ ਭਰਾ ਖੜੇ ਹੁਣ, ਵੇਖੋ ਕਿਹਦੇ ਤੇ ਵਧਾਈ ਬਣ ਜਾਣੀ ਆ। ਤੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੇ ਆਪਾਂ ਤਾਲੋ ਭਰਾ ਦਾ, ਉਸ ਤੋਂ ਬਾਅਦ ਧੰਨਵਾਦ ਕਰਨਾ ਚਾਹੁੰਦੇ ਆਪਾਂ ਬਾਈ ਜਕੂਬ ਅਲੀ ਦਾ, ਤੇ ਨਾਲ ਆਪਣੇ ਜਿਹੜੇ ਸਾਰੇ ਟੀਮ ਦੇ ਭਰਾ ਜਿਹੜੇ ਖੜੇ ਆ ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ, ਗੁਰਵਿੰਦਰ ਵੀਰ ਤੇ ਨਾਲ ਫਰੰਗੀ, ਨਾਲ ਬਾਈ ਰਣਜੀਤ ਜਿਹੜਾ ਲੌਂਗੋਵਾਲ ਤੋਂ। ਤੇ ਵਧਾਈ ਦਾ ਪਾਤਰ ਇਹ ਆ ਵੀ ਜਿਹੜਾ ਇਸ ਸਾਹਣ ਦੀ ਕੀਮਤ ਇਸ ਟਾਈਮ ਪੰਜ ਲੱਖ ਤੇ ਪੱਚੀ ਹਜ਼ਾਰ ਦਾ ਜਿਹੜਾ ਇਸ ਟਾਈਮ ਇਹ ਬਈ ਖਰੀਦ ਲਿਆ ਆਪਣੇ ਰਣਜੀਤ ਵੀਰ ਨੇ ਲੌਂਗੋਵਾਲ ਨੇ। ਪਹਿਲਾਂ ਤਾਂ ਇਹਨੂੰ ਵਧਾਈ ਦਿੰਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਣਾਓ ਭਰਾ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਖੁਸ਼ ਹੋ ਗਿਆ ਮਨ?
ਬਹੁਤ ਵੀਰੇ ਬਹੁਤ, ਜਿਹੜੀ ਚੀਜ਼ ਦਿਲ ਦੀ ਤਮੰਨਾ ਸੀ ਉਹ ਪੂਰੀ ਹੋ ਗਈ ਅੱਜ।
ਤੇ ਵਧਾਈਆਂ ਹੋਣ ਭਰਾ ਨੂੰ ਬਹੁਤ ਬਹੁਤ।
ਸਵਾ ਵਧਾਈਆਂ ਵੀਰੇ।
ਤੇ
ਮੇਨ ਮੇਨ ਤਾਂ ਧੰਨਵਾਦ ਤੁਹਾਡਾ, ਬਾਈ ਗਿੱਲ ਦਾ ਤੇ ਬਾਈ ਫਰੰਗੀ ਦਾ ਤੇ ਬਾਈ ਜਕੂਬ ਅਲੀ ਦਾ।
ਨਹੀਂ ਆ
ਇਹਨਾਂ ਨੇ ਜ਼ੋਰ ਲਾ ਕੇ ਮਤਲਬ ਸਾਹਣ ਦਵਾਇਆ, ਤੇ ਬਾਈ ਗੁਰਵਿੰਦਰ ਦਾ ਧੰਨਵਾਦ, ਕਿਉਂ ਅਸੀਂ ਇਹ ਸਾਹਣ ਨੂੰ ਬੜੇ ਲੰਬੇ ਟਾਈਮ ਤੋਂ ਦੇਖਦੇ ਤੇ ਤਮੰਨਾ ਤੇ ਸਾਡੇ ਦਿਲ ਦੀ ਵੀ ਇਹ ਸਾਹਣ ਲੈਤਾ ਜਾਵੇ।
ਹਾਂਜੀ, ਤੇ ਨਾਲ ਹਾਂਜੀ ਹਾਂਜੀ
ਬੇਸ਼ੱਕ ਕੰਡੇ ਵਾਲਾ ਲੈ ਲਿਆ ਤੀ, ਪਰ ਕਿਤੇ ਨਾ ਕਿਤੇ ਇਹਦੀ ਵੀ ਆ ਦਿਲ ਦੇ ਵਿੱਚ ਘਾਟ ਰੜਕਦੀ ਤੀ, ਮਨ ਦੇ ਵਿੱਚ ਹੈਗੀ ਤੀ ਵੀ ਇਹ ਸਾਹਣ ਆਪਾਂ ਨੇ ਲੈਣਾ।
ਘਾਟ ਰੜਕਦੀ ਲੈਣਾ।
ਚਲੋ ਭਰਾ, ਜਦੋਂ ਚੀਜ਼ ਫਿੱਟ ਹੋਵੇ, ਜਦੋਂ ਚੀਜ਼ 'ਚ ਕੁਆਲਿਟੀ ਹੋਵੇ, ਉਦੋਂ ਰੇਟ ਰੂਟ ਨਹੀਂ ਦੇਖੇ ਜਾਂਦੇ ਹੁੰਦੇ, ਕਿਉਂ ਇਹ ਸ਼ੌਂਕ ਵਾਲੀਆਂ ਚੀਜ਼ਾਂ ਹੁੰਦੀਆਂ ਨੇ।
ਹਾਂਜੀ ਹਾਂਜੀ
ਬਰੀਡਿੰਗ ਵਾਸਤੇ ਜੇ ਕੋਈ ਆਪਾਂ ਨੇ ਅੱਗੇ ਨਸਲ ਵਧਾਉਣੀ ਆ ਨਾ, ਤਾਂ ਫਿਰ ਪੈਸਾ ਤਾਂ ਥੋੜਾ ਜਿਹਾ ਖਰਚ ਕਰਨਾ ਪੈਂਦਾ ਗਾ।
ਹਾਂਜੀ ਕਰਨਾ ਪੈਂਦਾ। ਤੇ ਫਿਰ ਵਧਾਈ ਹੋਵੇ ਬਾਈ ਤੈਨੂੰ ਆਪਣੀ ਸਾਰੇ ਚੈਨਲ ਦੀ ਟੀਮ ਵੱਲੋਂ। ਤੇ ਇਹ ਕਿਹੜੇ ਪਰਪਸ ਲਈ ਖਰੀਦਿਆ ਆਪਾਂ?
ਵੀਰੇ? ਇਹ ਪਰਪਸ ਤਾਂ ਇਹੀ ਆ ਵੀ ਮੰਨ ਕੇ ਚਲੋ ਬਾਈ ਦਾ ਮੈਂ ਤਾਲਬ ਦਾ ਧੰਨਵਾਦ ਕਰਦਾ, ਕਿਉਂਕਿ ਤਾਲਬ ਨੂੰ ਬਹੁਤ ਇਦੋਂ ਵੀ ਜ਼ਿਆਦਾ ਕੀਮਤ ਮਿਲਦੀ ਤੀ, ਪਰ ਬਾਈ ਦੀ ਵੀ ਇਹ ਸੋਚ ਤੀ ਵੀ ਪੰਜਾਬ ਦੀ ਨਸਲ ਹੈ, ਪੰਜਾਬ ਦੇ ਵਿੱਚ ਰਹੇ।
ਹਾਂਜੀ ਹਾਂਜੀ
ਤੇ ਬਾਈ ਨੂੰ ਵੀ ਮੈਂ ਬੇਨਤੀ ਕਰਦਾ ਵੀ ਬੇਸ਼ੱਕ ਅਸੀਂ ਸਾਹਣ ਲੈ ਚੱਲੇ, ਫੇਰ ਵੀ ਬਾਈ ਦੇ ਹੀ ਆ ਸਾਹਣ, ਜਦੋਂ ਮਰਜ਼ੀ ਸਾਹਣ ਚਾਹੇ ਤਾਂ ਜਦੋਂ ਮਰਜ਼ੀ ਇਹਨੂੰ ਵਰਤ ਸਕਦਾ, ਕੰਡੇ ਵਾਲੇ ਨੂੰ ਵਰਤ ਸਕਦਾ। ਆਪਾਂ ਬਾਈ ਤੋਂ ਭੱਜਦੇ ਨਹੀਂ, ਜਦੋਂ ਬਾਈ ਆਪਾਂ ਤੋਂ ਨਹੀਂ ਭੱਜਿਆ।
ਹਾਂਜੀ
ਤੇ ਬਾਈ ਦੀ ਸੋਚ ਨੂੰ ਮੈਂ ਤਾਂ ਕਰਕੇ ਸਲਾਮ ਕਰਦਾ ਵੀ ਬਾਈ ਨੇ ਜੇ ਸਾਹਣ ਬਾਹਰ ਦੇ ਦੇਣਾ ਤੀਗਾ ਤਾਂ ਇਹ ਪੰਜਾਬ ਦੇ ਰੇਂਜ ਦੇ ਵਿੱਚੋਂ ਨਿਕਲ ਜਾਣਾ ਤੀਗਾ।
ਹਾਂਜੀ ਪੰਜਾਬ ਚੋਂ ਨਿਕਲ ਜਾਣਾ।
ਹਾਂ, ਪੰਜਾਬ ਦੇ ਵਿੱਚ ਜੇ ਇਹ ਰਹੂਗਾ ਪੰਜਾਬ ਦੇ ਵਿੱਚ ਜੇ ਰਹੂਗਾ ਇਕੱਲਾ ਆਪਣਾ ਨਹੀਂ, ਹੋਰ ਵੀ ਸੱਜਣ ਮਿੱਤਰਾਂ ਦਾ ਜਿਹੜਾ ਫਾਇਦਾ ਹੋਊ, ਕਿਉਂਕਿ ਇਹਦੇ ਸੀਮਨ ਆ ਜਿਹੜੇ ਉਹ ਆਪਾਂ ਬਣਾਵਾਂਗੇ।
ਬਣਾਵਾਂਗੇ।
ਪਰ ਇੱਕ ਨਾਲ ਇਹ ਬੇਨਤੀ ਕਰਦਾ ਮੈਂ, ਸੀਮਨ ਜਦੋਂ ਬਣਾ ਲਏ ਇਹਦਾ ਆਪਾਂ ਥੋੜੇ ਸੀਮਨ ਘੱਟ ਬਣਾਉਣੇ ਆ, ਪਰ ਆਪਾਂ ਨੇ ਘਰੋਂ ਸੀਮਨ ਦੇਣਾ, ਬਾਹਰ ਕੇ ਪਾਸੋਂ ਨਹੀਂ ਦੇਣਾ।
ਹਾਂਜੀ, ਪਾਸੇ ਨਹੀਂ ਦੇਣਾ, ਨਾ ਕਿਸੇ ਸਪਲਾਇਰ ਤੋਂ ਮਿਲਣਾ, ਨਾ ਕਿਤੇ ਬਾਹਰੋਂ ਆਉਣਾ, ਤੇ ਤੁਹਾਡੇ ਕੋਲੇ ਮਿਲ।
ਹਾਂ ਹਾਂ, ਜੇ ਕੋਈ ਆਪਾਂ ਫਰਜ਼ ਕਰ ਲਓ ਆਪਾਂ ਕਿਸੇ ਸਪਲਾਇਰ ਨੂੰ ਦਿੰਨੇ ਵੀ ਆ, ਤਾਂ ਉਹਦੀ ਆਪਾਂ ਬਕਾਇਦਾ ਪੋਸਟ ਪਾਵਾਂਗੇ ਚੈਨਲ ਦੇ ਉੱਤੇ।
ਹਾਂਜੀ ਹਾਂਜੀ,
ਇਸ ਕਰਕੇ ਬਾਈ ਇਹ ਸਾਹਣ ਆਪਾਂ ਅੱਜ ਲੈ ਚੱਲੇ ਤੇ ਸੀਮਨ ਵੀ ਬਣ ਜਾਣੇ। ਬਾਈ ਕਿਸੇ ਦੇ ਗੱਲਾਂ ਦੇ ਵਿੱਚ ਆ ਕੇ ਗੁੰਮਰਾਹ ਹੋ ਕੇ ਆਸੇ ਪਾਸੋਂ ਸੀਮਨ ਨਾ ਖਰੀਦਣ।
ਨਾ ਲਵੋ।
ਜਿਸ ਨੇ ਵੀ ਇਹਦਾ ਸੀਮਨ ਵਰਤਣਾ ਉਹ ਆਪਾਂ ਨੂੰ ਪਹਿਲਾਂ ਫੋਨ ਲਾਵੇ।
ਦੂਜੀ ਗੱਲ ਇਹ ਵੀ ਹੈ, ਜਿਹੜਾ ਸੀਮਨ ਆਪਣੇ ਤੋਂ ਜਾਊਗਾ ਉਸ ਬੱਚੇ ਦੀ ਆਪਣੀ ਡੀਐਨਏ ਦੀ ਗਰੰਟੀ ਹੋਊਗੀ, ਇਹ ਗੱਲ ਪੱਕੀ ਆ।
ਹਾਂ, ਗਰੰਟੀ ਹੋਊਗੀ ਵੀਰੇ। ਹਾਂ
ਤੇ ਨਾਲ ਹੀ ਆਪਾਂ ਨਾਲ ਬਾਈ ਦੇ ਇੱਕ ਭਰਾ ਆਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਾਂ ਡਾਕਟਰ ਆ ਕਿ ਘੋੜੀਆਂ ਦਾ ਕੰਮ ਆਪਣਾ?
ਹਾਂਜੀ, ਨਹੀਂ, ਸ਼ੌਂਕ ਹੈ ਜੀ ਘੋੜੀਆਂ ਦਾ।
ਅੱਛਾ, ਇਹ ਨਾਲ ਨੀਲੀ ਰਾਵੀ ਦਾ ਵੀ ਹੈਗਾ ਆਪਣਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਭਰਾ ਤੁਹਾਨੂੰ ਵੀ ਵਧਾਈ ਹੋਵੇ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਤੇ ਨਾਮ ਕੀ ਵੀਰੇ ਆਪਣਾ?
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਮੇਰੇ ਵਾਲਾ ਨਾਮ ਹੀ ਆ ਫਿਰ ਤਾਂ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਨਾਲ ਇੱਕ ਹੋਰ ਭਰਾ ਆਪਣਾ ਆਇਆ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਬਾਈ ਜੀ ਆਪਣਾ?
ਦਰਸ਼ਨ ਸਿੰਘ ਜੀ।
ਤੇ ਨਾਲ ਆ ਬਾਈ ਤਾਲਬ ਦਾ ਹੈਗਾ ਦਾ ਸਾਂਢੂ ਆ ਇਹ। ਤੇ ਦੇਤਾ ਸਾਨ ਫਿਰ ਅੱਜ, ਤੇ ਧੰਨਵਾਦ ਬਾਈ।
ਹਾਂਜੀ, ਦੇਤਾ ਜੀ।
ਤੇ ਆ ਫਰੰਗੀ ਆ ਗਿਆ। ਕੀ ਹਾਲ ਫਰੰਗੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਕਿਵੇਂ ਰਿਹਾ ਮਾਹੌਲ ਅੱਜ?
ਮਾਹੌਲ ਬਾਈ ਬਹੁਤ ਵਧੀਆ ਯਾਰ, ਮਿਹਨਤ ਬਾਈ ਦੀ ਕੀਤੀ ਸੀ, ਅੱਜ ਮਿਹਨਤ ਬੋਲੀ ਆ।
ਵਧੀਆ। ਮਿਹਨਤ ਇਹਨੇ ਭਰਾ ਨੇ ਕੀਤੀ ਤੇ ਮਿਹਨਤ ਦਾ ਮੁੱਲ ਵੀ ਮੋੜਿਆ ਸਾਨ ਨੇ।
ਹਾਂ, ਤੇ ਰਣਜੀਤ, ਹਾਂ,
ਜੇ ਆਪਾਂ ਸਵਾ ਪੰਜ ਲੱਖ ਦੀ ਗੱਲ ਕਰੀਏ, ਸਵਾ ਪੰਜ ਲੱਖ ਦੀ ਕੀਮਤ ਨਹੀਂ, ਇਹ ਅਸੀਂ ਲਿਆ ਨਹੀਂ, ਇਹ ਭਰਾ ਨੇ ਸਾਨੂੰ ਇਹ ਗਿਫਟ ਦਿੱਤਾ।
ਪੈ ਪੈਸੇ ਦੀ ਊਂ ਤਾਂ ਵੇਖੀਏ, ਪਰ ਜੇ ਵੇਖੀਏ ਤਾਂ ਪੈਸੇ ਵੀ ਬਹੁਤ ਆ, ਪਰ ਪੈਸੇ ਦੇ ਮੂਹਰੇ ਨਹੀਂ ਵੇਖਿਆ ਜਾਂਦਾ ਜਿੱਡਾ ਇਹ ਹੀਰਾ ਪੈਦਾ ਕੀਤਾ।
ਹਾਂ
ਵੀ ਆਪਾਂ ਤਾਂ ਇਹ ਆਨੇ ਵੀ ਧੰਨਵਾਦ ਮੱਲਾਂ ਦਾ ਵੀ ਜੇ ਮਿਹਨਤ ਕਰਕੇ ਜਾਂ ਹੀਰਾ ਉਹਨਾਂ ਨੇ ਪੈਦਾ ਕਰਿਆ ਸੀ, ਠੀਕ ਹੈ ਨਾ।
ਹਾਂ, ਤੇ ਉਦੋਂ ਧੰਨਵਾਦ ਇਹਨੇ ਸਾਂਭ ਕੇ ਰੱਖਿਆ।
ਹਾਂ, ਇਹਦਾ ਬਾਈ ਦਾ ਧੰਨਵਾਦ ਹੈ।
ਇਹ ਸਾਂਭਣ ਦੀ ਜੇ ਆਪਾਂ ਗੱਲਾਂ ਕਰੀਏ, ਉਹ ਆਪਾਂ ਵੀਡੀਓ 'ਚ ਕਰਾਂਗੇ ਗੱਲਾਂ।
ਤੇ ਹਾਂ ਵੀ ਬਹੁਤ ਵਧੀਆ ਹੋ ਗਿਆ ਯਾਰ, ਆਪਣਾ ਬੜਾ ਮਨ ਖੁਸ਼ ਹੋਇਆ।
ਤੇ ਨਾਲ ਆ
ਰਣਜੀਤ ਬਾਈ ਤੈਨੂੰ ਵੀ ਆਂਦਾ ਰਿਹਾ, ਮੈਨੂੰ ਵੀ ਆਂਦਾ ਰਿਹਾ ਵੀ ਸਾਹਣ ਬਾਰੇ ਜ਼ਿਕਰ ਕਿੰਨੀ ਵਾਰੀ ਕਰਦਾ ਰਿਹਾ ਤੇਰੇ ਕੋਲ ਵੀ।
ਹਾਂਜੀ ਹਾਂਜੀ
ਬਾਈ ਚੀਜ਼।
ਹਾਂਜੀ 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 ਹਾਂਜੀ
ਆਪਾਂ ਨੂੰ ਜੇ ਆਂਦਾ ਰਿਹਾ ਤੇ ਆਪਾਂ ਇਹਦੇ ਬਾਈ ਦੇ ਨਾਲ ਖੜ ਕੇ ਤੇ ਆ ਵੇਖ ਲਓ ਅੱਜ ਹੀਰਾ ਬਾਈ ਨੂੰ ਲੈ ਕੇ ਦਿੱਤਾ।
ਹਾਂਜੀ ਹਾਂਜੀ ਹਾਂਜੀ
ਹਾਂ ਬਾਈ, ਵਧਾਈਆਂ ਇਹਨੂੰ ਰਣਜੀਤ ਨੂੰ।
ਬਾਕੀ ਇਹ ਚ ਗੁਰਪ੍ਰੀਤ ਕਈ ਗੱਲਾਂ ਹੋਣੀਆਂ ਨੇ ਵੀ ਮੰਨ ਕੇ ਚਲੋ ਬੜੇ ਲੋਕਾਂ ਨੇ ਕਹਿਣਾ ਵੀ ਸਾਹਣ ਮਹਿੰਗਾ ਖਰੀਦ ਲਿਆ, ਸਾਹਣ ਉਮਰ ਦਾ ਹੋਇਆ ਪਿਆ। ਦੇਖ ਮੇਰਾ ਵੀਰ, ਜਦੋਂ ਮੈਂ ਕੰਡੇ ਵਾਲਾ ਖਰੀਦਿਆ ਨਾ, ਉਹ ਵੀ ਸਾਹਣ ਮੈਂ ਸਾਢੇ ਪੰਜ ਲੱਖ ਰੁਪਏ ਦਾ ਖਰੀਦਿਆ ਦੀ ਬਕਾਇਦਾ ਚੈੱਕ ਦਿੱਤਾ, ਚੈਨਲ ਦੇ ਉੱਤੇ ਵੀਡੀਓ ਪਈ ਆ।
ਹਾਂਜੀ,
ਉਦੋਂ ਵੀ ਬੜੇ ਸੱਜਣਾ ਮਿੱਤਰਾਂ ਨੇ ਆਖਿਆ ਵੀ ਸਾਹਣ ਯਾਰ ਮਹਿੰਗਾ ਜਾਂ ਹੋਰ ਹੈ।
ਪੈਸਿਆਂ ਦੀ ਤਾਂ ਗੱਲ ਹੀ ਨਹੀਂ ਨਾ ਹੁੰਦੀ ਹੁਣ, ਇਹ ਜਿਹਾ ਹੀਰਾ
ਅੱਛਾ,
ਦੇਖੋ ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ, ਜੇ ਬਰੀਡਿੰਗ ਕਰਨੀ ਆ, ਜੇ ਨਸਲ ਬਣਾਉਣੀ ਆ, ਜੇ ਨਸਲ ਦੇ ਉੱਤੇ ਕੰਮ ਕਰਨਾ, ਕੋਈ ਚੰਗਾ ਆਪਾਂ ਨੇ ਲੈਣਾ
ਚੰਗਾ ਮਿਲ ਗਿਆ।
ਹਾਂਜੀ,
ਤਾਂ ਪੁਰਾਣੇ ਸਾਹਨਾਂ ਨੂੰ ਆਪਾਂ ਨੂੰ ਪਹਿਲ ਦੇਣੀ ਪਊਗੀ।
ਹਾਂ ਹਾਂ ਹਾਂ, ਪੁਰਾਣੇ
ਜਿੰਨੀ ਪਿਓਰਟੀ, ਜਿੰਨਾ ਦੁੱਧ ਪੁਰਾਣੇ ਸਾਹਨਾਂ ਦੇ ਵਿੱਚੋਂ ਆ ਜਾਣਾ, ਨਵਿਆਂ ਦੇ ਵਿੱਚੋਂ ਨਹੀਂ ਆਉਣਾ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਕੋਈ ਲੈਂਡ ਬਰੀਡਿੰਗ ਹੋ ਗਿਆ, ਕੋਈ ਇਨ ਬਰੀਡਿੰਗ ਹੋ ਗਿਆ, ਇਹ ਚੀਜ਼ਾਂ ਦੇ ਇਹ ਚੀਜ਼ਾਂ ਇਹ ਦੇ ਵਿੱਚ ਬਿਲਕੁਲ ਉਹ ਚੀਜ਼ ਨਹੀਂ ਹੈਗੀ।
ਨਹੀਂ ਆਉਣਾ। ਹਾਂਜੀ ਹਾਂਜੀ,
ਇਸ ਕਰਕੇ ਜੇ ਪੈਸੇ ਲਾਏ ਨੇ ਚੰਗੀ ਚੰਗੀ ਚੀਜ਼ ਦੇ ਉੱਤੇ ਲਾਏ ਨੇ, ਆਪਣਾ ਮਨ ਜਿਹੜਾ ਪੂਰੀ ਤਰ੍ਹਾਂ ਸੰਤੁਸ਼ਟ ਹੈ।
ਖੁਸ਼ ਆ, ਖੁਸ਼ ਸੰਤੁਸ਼ਟੀ ਆ।
ਹਾਂ, ਖੁਸ਼ ਹੈ ਵੀਰੇ, ਹਾਂ ਸੰਤੁਸ਼ਟ।
ਤੇ ਨਾਲ ਨਾਲ ਕੀ ਹਾਲ ਬਾਈ?
ਠੀਕ ਹੈ।
ਤੇ ਨਾਮ ਕੀ ਆਪਣਾ?
ਸਾਦਿਕ।
ਸਾਦਿਕ। ਸਾਦਿਕ ਮੈਨੂੰ ਲੱਗਦਾ ਤੂੰ ਭਲਵਾਨੀ ਕਰਦਾ ਹਨਾ?
ਹਾਂਜੀ।
ਤੇ ਵੇਚਤਾ ਥਾਣ ਫਿਰ ਅੱਜ?
ਹਾਂਜੀ ਹਾਂਜੀ।
ਦੇਤਾ। ਤੇ ਧੰਨਵਾਦ। ਨਾਲ ਆ ਗਿਆ ਆਪਣਾ ਭਰਾ ਬਾਈ ਤਾਲਬ। ਕੀ ਹਾਲ ਆ ਜੀ?
ਠੀਕ ਹੈ ਜੀ।
ਤੇ ਬਾਈ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਹਣ ਦਿੱਤਾ ਆਪਾਂ ਨੂੰ।
ਬੜਾ
ਕੋਈ ਕਰੋ ਗੱਲਾਂ ਦੋ ਚਾਰ ਇਹਦੇ ਬਾਰੇ, ਇਹਦੀਆਂ ਝੋਟੀਆਂ ਬਾਰੇ ਦੱਸ ਵੀ ਕਿਵੇਂ ਰਹੀਆਂ ਇਹਨਾਂ ਦੀਆਂ ਜਿਹੜੀਆਂ ਝੋਟੀਆਂ ਤੇਰੇ ਹਿਸਾਬ ਨਾਲ? ਤੂੰ ਆਪਦੇ ਹੱਥੀਂ ਚੋਂਦਾ ਰਿਹਾ। ਚਲੋ ਬਾਕੀ ਮੈਂ ਤਾਂ ਆਪਦੀ ਤਸੱਲੀ ਆਪਦੇ ਤੌਰ ਤੇ ਕੀਤੀ ਆ, ਤੇ ਤੂੰ ਆਪਦੇ ਬਾਰੇ ਦੱਸ ਵੀ ਆਪਾਂ ਨੂੰ ਜੁੜਿਆਂ ਨੂੰ ਵੀ ਬਹੁਤ ਟਾਈਮ, ਪੰਜ ਚਾਰ ਸਾਲ ਹੋ ਚੱਲੇ ਆ, ਤੇ ਪੰਜ ਚਾਰ ਸਾਲ ਤੋਂ ਮੈਂ ਸਾਹਣ ਬਹੁਤ ਵਾਰੀ ਇਹ ਪਾਸੇ ਜਾਣ ਦੀ ਕੋਸ਼ਿਸ਼ ਹੋਈ ਹੈ ਸਾਹਣ ਦੀ।
ਹੂੰ
ਰੋਕਦਾ ਮੈਂ ਤਾਂ ਰਿਹਾ ਕਿਉਂਕਿ ਮੈਨੂੰ ਇਹ ਸੀ ਵੀ ਚਲੋ ਕਿਸੇ ਚੰਗੇ ਭਰਾ ਦੇ ਹੱਥ ਜਾਵੇ ਤੇ ਇਹਦਾ ਫਾਇਦਾ ਹੋ ਸਕੇ।
ਹੂੰ ਬਸ ਵਧੀਆ ਜੀ।
ਦੱਸੋ ਜੀ ਹੋਰ।
ਝੋਟੀਆਂ ਤੈਨੂੰ ਪਤਾ ਹੀ ਹੈ ਇਹਦੀਆਂ ਦਾ, ਤੂੰ ਚੋਈਆਂ ਝੋਟੀਆਂ ਜੀ ਕਿੰਨੇ ਕਿੰਨੇ ਦੇ।
ਹਾਂਜੀ, ਤੇ ਹੁਣ ਵਧਾਈ ਦੇ ਦਈਏ ਬਾਈ ਰਣਜੀਤ ਨੂੰ, ਪੂਰਾ ਖੁਸ਼ ਹੋ ਕੇ ਸਾਹਣ ਦਿੱਤਾ ਨਾ ਮਨੋਂ ਤਰੋਂ।
ਹਾਂ, ਦੇ ਦੇ ਪੂਰਾ ਪੂਰਾ ਖੁਸ਼ ਆ, ਪੂਰਾ ਪੂਰਾ।
ਤੇ ਬਾਈ
ਮੈਨੂੰ ਤਾਂ ਬਾਹਰ ਪੈਸੇ ਵੀ ਬਾਹਰੋਂ ਬਹੁਤ ਥਾਂ ਮਿਲਦੇ ਸੀ ਯਾਰ, ਮੈਂ ਕਿਹਾ ਚੱਲ ਆਪਣੇ ਪੰਜਾਬ 'ਚ ਰਹੂਗਾ, ਮੇਰੇ ਵੀ ਕੰਮ ਆਊਗਾ ਝੋਟਾ, ਤਾਂ ਕਰਕੇ ਦਿੱਤਾ।
ਹਾਂ, ਤੇ ਹੁਣ ਬਾਈ ਜਕੂਬ, ਸਤਿ ਸ਼੍ਰੀ ਅਕਾਲ ਜੀ, ਬੜਾ ਧੰਨਵਾਦ ਪਹਿਲਾਂ ਤੇਰਾ ਯਾਰ।
ਸਤਿ ਸ੍ਰੀ ਅਕਾਲ। ਧੰਨਵਾਦ ਜੀ, ਨਾਲ ਤੇਰਾ ਜ਼ਿਆਦਾ ਸੰਗਤ ਯੋਗਦਾਨ ਹੈ ਇਹ 'ਚ।
ਨਹੀਂ ਨਹੀਂ, ਭਰਾਵਾਂ ਦੇ ਨਾਲ ਆਪਾਂ ਇਕੱਲੇ ਗਾਹੇ ਜੋਗੇ ਨਹੀਂ। ਤੇ ਦੱਸ ਫਿਰ ਇਹਦੇ ਬਾਰੇ, ਤੇਰੇ ਫਾਰਮ ਤੇ ਕਿੰਨਾ ਟਾਈਮ ਰਹਿ ਕੇ ਆਇਆ ਏ?
ਰਿਹਾ ਕੋਈ ਦੋ ਕੁ ਮਹੀਨੇ ਮੇਰੇ ਕੋਲ।
ਦੋ ਮਹੀਨੇ।
ਹੂੰ ਕੀਤੇ ਕੋਈ ਪੱਚੀ ਛੱਬੀ।
ਕਿੰਨੇ ਪਸ਼ੂ ਕ੍ਰਾਸ ਕੀਤੇ ਉੱਥੇ? ਪੱਚੀ ਛੱਬੀ ਪਸ਼ੂ ਕ੍ਰਾਸ ਕੀਤੇ ਹਨਾ।
ਹੂੰ
ਤੇ ਕਿਵੇਂ ਸਾਨੂੰ ਦੇਖਦੇ ਤੁਸੀਂ ਆਪਦੀ, ਜੇ ਆਪਾਂ ਗੱਲ ਕਰਦੇ ਆਂ ਵੀ ਆਪਦੇ ਤਜਰਬੇ ਮੁਤਾਬਕ ਕਿਵੇਂ ਕਿਵੇਂ ਤੱਕਦਾ ਹੈ ਸਾਨੂੰ
ਸਾਹਣ ਦਾ ਇਹ ਇਹ- ਸਾਹਣ ਸਾਰੇ ਆਪੋ ਆਪਣੀ ਜਗ੍ਹਾ ਹੈ, ਪਰ ਇਹ ਐਂਡ ਆ।
ਐਂਡ ਜਿਹਨੂੰ ਕਹਿੰਦੇ, ਜਿਵੇਂ ਕਹਿੰਦੇ ਮੱਛੀ ਪੱਥਰ ਝੱਟ ਕੇ ਮੁੜਦੀ, ਤੇ ਅੱਜ ਪੱਥਰ ਝੱਟ ਕੇ ਮੁੜ ਪਿਆ ਰਣਜੀਤ।
ਹਾਂ, ਦੁੱਧ ਵਾਲੇ ਪਾਸੇ ਹੁਣ ਐਂਡ ਆ ਇਹ। ਹਾਂ ਬਿਲਕੁਲ। ਹਾਂ, ਇਹ ਬੰਦਾ ਸਾਨੂੰ ਚੰਗਾ ਲੱਭਿਆ ਇਹ, ਤੇ ਤਾਂ ਕਰਕੇ ਮੈਂ ਇਹਨੂੰ ਬਾਈ ਤਲਬ ਨੂੰ ਕਿਹਾ ਵੀ ਇਹਨੂੰ ਦੇਣਾ ਮਾਲੀ ਆਪਾਂ।
ਹਾਂ ਠੀਕ ਆ।
ਹਾਂ
ਤੇ ਆਉਣ ਵਾਲੇ ਟਾਈਮ 'ਚ ਫਿਰ ਨਸਲ ਸੁਧਾਰ 'ਚ ਕਰੂ ਵਾਧਾ।
ਹਾਂ ਬਿਲਕੁਲ ਜੀ, ਇਹਨੂੰ ਬੇਸ਼ੱਕ।
ਤੇ ਆਪਾਂ ਜਦੋਂ ਇੱਕ ਰੀ ਦੀਆਂ ਝੋਟੀਆਂ ਚੋਈਆਂ ਸੀ ਦੋਵਾਂ ਨੇ ਜਾ ਕੇ ਹਨਾ, ਆਪਾਂ ਦੋਵਾਂ ਚੋਈਆਂ ਸੀ ਜਦੋਂ ਆਪਾਂ ਉੱਥੇ,
ਮੈਂ ਕਿਹਾ ਨਜ਼ਾਰਾ ਆ ਗਿਆ ਸੀ। ਝੋਟੇ ਉਹ ਮੇ- ਮੇਰੇ ਕੋਲ ਵੀ ਵਾਧੂ ਸੀਗੇ ਉਧਰ।
ਹਾਂ
ਝੋਟਾ ਮੈਂ ਮੱਝਾਂ 'ਚ ਤਦੇ ਲੈ ਕੇ ਗਿਆ ਸੀ, ਮੈਂ ਕਿਹਾ ਜੇ ਦਸ ਕੱਟੀਆਂ ਵੀ ਆ ਗਈਆਂ ਤੇ ਬਹਿ ਬਹਿ ਕਰਾ ਦੇਣੀਆਂ।
ਹਾਂ ਉਦੋਂ ਆਪਾਂ ਦੋਵਾਂ ਨੇ ਚੋਇਆ ਸੀ, ਤੇ ਜਦੋਂ ਮੈਂ ਕਹਿੰਦੇ ਅੱਕਾਂ 'ਚ ਦੁੱਧ ਸੁੱਕ ਜਾਂਦਾ, ਉਦੋਂ ਅਸੀਂ ਝੋਟੀਆਂ ਚੋਂਦੇ ਰਹੇ ਇਹਦੀਆਂ ਜਾ ਜਾ ਚੋਰੀ ਚੋਰੀ।
ਹਾਂ, ਇਹ ਇਹ ਨਾਲੇ ਇੱਧਰ ਦੀ ਲੈਣੀ ਨਹੀਂ, ਲੈਣੀ ਪਾਕਿਸਤਾਨ ਦੀ ਇਹ।
ਹਾਂ, ਪਿਓਰ ਭਾਰ ਦਾ ਬਲੱਡ ਆ ਇਹਦੇ 'ਚ ਸਾਰਾ।
ਹਾਂ, ਬਾਈ ਇਹ 'ਚ ਤੇ ਇੱਧਰ ਦਾ ਕੋਈ ਰੋਲ ਹੀ ਨਹੀਂ ਹੈਗਾ।
ਹਾਂਜੀ, ਤੇ ਨਾਲ ਆ ਗਿਆ ਬਾਈ ਗੁਰਵਿੰਦਰ।
ਹੂੰ।
ਬਾਈ ਗੁਰਵਿੰਦਰ, ਵਧਾਈ ਹੋਵੇ ਤੈਨੂੰ, ਤੇ ਕਰਤੀ ਕਿਰਪਾ ਪ੍ਰਮਾਤਮਾ ਨੇ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ। ਹਾਂਜੀ, ਚਾਰ ਸਾਲ ਤੋਂ ਪਿੱਛੇ ਲੱਗੇ ਸੀ ਸਾਹਣ ਦੇ, ਇੱਕ ਤਮੰਨਾ ਸੀ ਮਨ ਦੀ ਵੀ ਸਾਹਣ ਲੈਣਾ।
ਤੇ ਹਾਂਜੀ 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 ਤੇ
ਠੀਕ ਹੈ ਜੀ, ਚਲੋ ਪ੍ਰਮਾਤਮਾ ਨੇ ਸਬੱਬ ਬਣਾਇਆ। ਧੰਨਵਾਦ ਤੁਹਾਡਾ,
ਹਾਂਜੀ
ਬਾਪੂ ਨਾਲ ਕਈ ਵਾਰ ਬਾਪੂ ਨਾਲ ਕਹੀ।
ਧੰਨਵਾਦ ਹੈ ਯਕੂਬ ਅਲੀ ਦਾ ਬਾਈ ਦਾ ਤੇ ਤਾਲਬ ਹੁਸੈਨ ਦਾ, ਜਿਨ੍ਹਾਂ ਨੇ ਮਾਣ ਰੱਖਿਆ, ਇੱਕ ਬਹੁਤ ਕੀਮਤੀ ਚੀਜ਼ ਸਾਡੇ ਪੱਲੇ ਪਾਈ ਹੈ।
ਹਾਂਜੀ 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 ਪੱਲੇ ਪਾਈ। ਹਾਂਜੀ
ਬਹੁਤ ਬਹੁਤ ਮੁਬਾਰਕਾਂ ਰਣਜੀਤ ਚਾਹਲ ਨੂੰ ਬਾਈ ਨੂੰ।
ਹਾਂਜੀ ਹਾਂਜੀ
ਅੱਗੇ ਵੀ ਚਲੋ ਸਾਹਣ ਸੀ, ਪਰ ਕਿਤੇ ਨਾ ਕਿਤੇ ਤਮੰਨਾ ਸੀ ਵੀ ਇਹ ਬਲੱਡ ਆ ਜਾਵੇ ਘਰੇ, ਤੇ ਉਹ ਚਾਰ ਸਾਲਾਂ ਦੀ ਮਿਹਨਤ ਤੋਂ ਬਾਅਦ ਅੱਜ ਪਰਮਾਤਮਾ ਨੇ ਕਿਰਪਾ।
ਹਾਂਜੀ ਚਾਲ ਪੂਰੀ ਹੋ ਗਈ ਅੱਜ। ਮਤਲਬ ਕਿ ਜੇ ਆਪਾਂ ਗੱਲ ਕਰੀਏ ਤੇ ਅੱਜ ਆਪਣਾ ਚੱਸ ਪੂਰਾ ਹੋ ਗਿਆ ਹਨਾ ਜੀ।
ਹਾਂਜੀ, ਅੱਜ ਸ਼ੌਂਕ ਪੂਰਾ ਹੋ ਗਿਆ ਜੀ।
ਤੇ ਬਾਈ ਤਾਲਬ, ਬਾਈ ਰਣਜੀਤ ਨੂੰ ਬਹੁਤ ਬਹੁਤ ਦੂਰੀਆਂ ਤੇਰੀਆਂ ਵਧਾਈਆਂ, ਤੇ ਬਾਈ ਦੇ ਰੱਸਾ ਇਕਰੀ ਝੋਲੀ 'ਚ ਪਾ ਦੇ, ਰੱਸਾ ਫੜ ਕੇ ਬਾਈ ਦੇ ਝੋਲੀ ਪਾ ਦੇ, ਤੇ ਗਾਂ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਭਾਈ।
ਲੈ ਬਾਈ ਰਣਜੀਤ, ਤੈਨੂੰ ਪ੍ਰਮਾਤਮਾ ਮਿਹਰ ਕਰੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਭਰਾ ਨੂੰ, ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ ਭਰਾ ਨੂੰ। ਤੇ ਹੁਣ ਜਿਹੜੇ ਦੋ ਚਾਰ ਗੱਲਾਂ ਹੁਣ ਆਪਾਂ ਸਾਹਣ ਤੇ ਕਰਦੇ ਆਂ, ਉਹ ਤੋਂ ਬਾਅਦ ਆਪਾਂ ਦੱਸਾਂਗੇ ਇਹਦੇ ਬਾਰੇ ਹੋਰ ਗੱਲਾਂ। ਹੁਣ ਜੇ ਆਪਾਂ ਗੱਲ ਕਰੀਏ ਸਾਹਣ ਬਾਰੇ, ਸਾਹਣ ਤਾਂ ਆਮ ਹੀ ਆਪਣੇ ਚੈਨਲ ਤੇ ਰਿਹਾ ਇਹ, ਜਿਹੜਾ ਮਿਲੀਅਨ ਦੇ ਵਿੱਚ ਜੇ ਆਪਾਂ ਗੱਲਾਂ ਕਰੀਏ ਤੇ ਚੱਲਿਆ, ਇਹ ਟ੍ਰੈਂਡਿੰਗ ਵਾਲਾ ਸਾਹਣ ਆ ਜਿਹੜਾ ਆਪਣੇ ਚੈਨਲ ਦੇ ਉੱਤੇ ਟ੍ਰੈਂਡਿੰਗ ਦੇ ਵਿੱਚ ਰਿਹਾ। ਇਹ ਟ੍ਰੈਂਡਿੰਗ ਦਾ ਮਤਲਬ ਵੀ ਸਭ ਤੋਂ ਜ਼ਿਆਦਾ ਮਸ਼ਹੂਰ ਸਾਹਣ ਤੇ ਸਭ ਤੋਂ ਜ਼ਿਆਦਾ ਮਸ਼ਹੂਰੀ ਇਹਦੀ ਆਪਣੇ ਚੈਨਲ ਤੇ ਹੋਈ ਆ। ਹੁਣ ਆਪਾਂ ਗੱਲ ਕਰੀਏ ਸਟਾਰਟਿੰਗ ਦੀ ਹੁਣ ਆਪਾਂ ਗੱਲ ਕਰੀਏ ਸਟਾਰਟਿੰਗ ਦੀ, ਇਹ ਤੋਂ ਬਾਅਦ ਸਾਰਾ ਜੋ ਆਪਣਾ ਲੈਣ ਦੇਣ ਆ ਉਹਦੇ ਬਾਰੇ ਵੀ ਗੱਲਾਂ ਕਰਾਂਗੇ ਤੇ ਦੋ ਚਾਰ ਸਾਹਣ ਨਾਲ ਗੱਲਾਂ ਕਰ ਲਈਏ। ਆਹ ਦੇਖੋ ਜੀ, ਇਹ ਸਾਹਣ ਨੇ ਉਮਰ ਬਹੁਤ ਹੋਣ ਦੇ ਬਾਵਜੂਦ ਵੀ ਪਹਿਲਾ ਸਟਾਰਟਿੰਗ ਜੇ ਨੀਲੀ ਰਾਵੀ ਦੀ ਗੱਲ ਕਰੀਏ, ਇਹ ਸਿੰਗ ਨਹੀਂ ਗਵਾਇਆ ਇਸ ਸਾਹਣ ਨੇ। ਸਿੰਗ ਬਹੁਤ ਰਿੰਗ ਵਾਲਾ ਰੱਖਿਆ ਹੋਇਆ, ਦੇਖੋ ਬਿਲਕੁਲ ਰਿੰਗ ਵਾਲਾ ਸਿੰਗ, ਪਟਾ ਟੇਢਾ ਯਾਨੀ ਕਿ ਟੇਢੇ ਕੱਟ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਅੱਖ ਦੀ ਕੁਆਲਿਟੀ ਦੇਖ ਸਕਦੇ ਤੁਸੀਂ, ਅੱਖ ਬਹੁਤ ਸੋਹਣੀ ਜ਼ਬਰਦਸਤ, ਤਿੰਨ ਪਰਤਾਂ ਵਾਲੀ ਅੱਖ ਆ ਗਈ। ਦੂਸਰੀ ਅੱਖ ਉਹ ਵੀ ਦੇਖ ਸਕਦੇ ਹੋ ਤੁਸੀਂ, ਆਹ ਚੈੱਕ ਕਰੋ ਦੂਸਰੀ ਅੱਖ। ਉਸ ਤੋਂ ਬਾਅਦ ਜੇ ਦੂਜਾ ਸਿੰਗ ਕਰੀਏ, ਆਪਾਂ ਆਮ ਹੀ ਦੱਸਦੇ ਨੀਲੀ ਦੇ ਵਿੱਚ ਨੀਲੀ ਦੇ ਵਿੱਚ ਆਮ ਹੀ ਆਪਾਂ ਦੱਸਦੇ ਆ ਜਿਹੜਾ ਸਿੰਗ ਆ ਉਹ ਗੋਲ ਹੁੰਦਾ, ਬਿਲਕੁਲ ਰਿੰਗ ਵਾਲਾ ਸਿੰਗ ਆ। ਤੇ ਜੇ ਆਪਾਂ ਕਰੀਏ ਗੱਲ ਧੁੰਨੀ ਕੋਲੀ ਦਾ, ਬਿਲਕੁਲ ਸਾਫ਼ ਕੁਆਲਿਟੀ ਦੇਖ ਸਕਦੇ ਆ, ਧੁੰਨੀ ਕੋਲੀ ਦਾ ਬਿਲਕੁਲ ਸਾਫ਼ ਆ। ਜੇ ਆਪਾਂ ਪੈਰਾਂ ਦੀ ਗੱਲ ਕਰੀਏ ਤੇ ਬਿਲਕੁਲ ਫੈਟ ਵਾਲਾ ਪੈਰ, ਕੋਈ ਨਹੀਂ ਕਰਦਾ, ਬਿਲਕੁਲ ਫੈਟ ਵਾਲਾ ਪੈਰ ਆ, ਭਾਰਾ। ਭਾਰੇ ਪੈਰ ਦਾ ਮਤਲਬ ਇਹ ਸੀ ਵੀ ਜਦੋਂ ਮੰਨ ਲਓ ਪਸ਼ੂ ਪੁਰਾਣੇ ਸਮੇਂ ਦੇ ਵਿੱਚ ਚਰਦੇ ਸੀ ਨਾ, ਇਹ ਪੁਰਾਣੀ ਬਲੱਡ ਲਾਈਨ, ਉਦੋਂ ਇਹ ਦਰਿਆਵਾਂ ਤੇ ਜਾਂਦੇ ਸੀ ਤੇ ਜਿਹੜੀ ਨਾਰਮਲ ਪੈਰ ਹੁੰਦਾ ਸੀ ਤੇ ਉਹਨਾਂ ਥੱਲੇ ਜਦੋਂ ਪੈਰ ਜਾਂਦਾ ਸੀ ਨਾ ਚਿੱਕੜ 'ਚ, ਤੇ ਆਮ ਹੀ ਪਸ਼ੂਆਂ ਦੀਆਂ ਲੱਤਾਂ ਟੁੱਟ ਜਾਂਦੀਆਂ ਸੀਗੀਆਂ। ਇਹ ਸਾਹਣ ਦਾ ਜਿਹੜਾ ਪੈਰ ਆ ਬਹੁਤ ਭਾਰਾ ਵਾ, ਫੈਟ ਵਾਲਾ। ਮਗਰਲੇ ਪੈਰਾਂ ਦੀ ਜੇ ਗੱਲ ਕਰੀਏ ਉਹ ਵੀ ਤੁਸੀਂ ਦੇਖ ਸਕਦੇ ਨੀਲੀ ਦੇ ਵਿੱਚ ਮਗਰਲੇ ਪੈਰਾਂ ਤੇ ਜੈਨੂਅਨ ਜੀ ਮਾਰਕਿੰਗ ਆ। ਟੈਸਟੀਕਲ ਬਣਤਰ ਚੈੱਕ ਕਰ ਸਕਦੇ ਤੁਸੀਂ, ਆਹ ਦੇਖੋ। ਤੇ ਪਿੱਠ ਪੁੜੇ ਦੀ ਜੇ ਗੱਲ ਕਰੀਏ ਤੇ ਉਹ ਵੀ ਦੇਖ ਸਕਦੇ ਹੋ, ਉਮਰ ਵੀ ਚਲੋ ਜੇ ਗੱਲ ਕਰੀਏ ਤੇ ਕਾਫੀ ਆ ਸਾਹਣ ਦੀ, ਪਰ ਆਪਦੀ ਜਿਹੜੀ ਬਾਡੀ ਬਣਤਰ ਆ ਜਿਹੜੀ ਉਹ ਨਹੀਂ ਗਵਾਈ ਇਹਨੇ। ਮਗਰਲੀ ਜਿਹੜੀ ਫੱਟੀ ਜੇ ਆਪਾਂ ਗੱਲ ਕਰੀਏ ਲੱਤਾਂ ਦੀ ਚੌੜਾਈ ਦੀ, ਮਗਰਲੀ ਫੱਟੀ ਦੇਖੋ ਕਿੰਨੀ ਚੌੜੀ ਆ। ਤੇ ਆਪਾਂ ਪੱਟ ਦੇਖ ਸਕਦੇ ਬਿਲਕੁਲ ਸਟ੍ਰੇਟ ਤੇ ਸਿੱਧਾ ਤੇ ਧੁੰਨਲ ਮਾਲੀ ਆ। ਜੇ ਆਪਾਂ ਰਾਵੀ ਟੱਚ ਦੀ ਗੱਲ ਕਰੀਏ, ਇਹਦੇ ਵਿੱਚ ਰਾਵੀ ਟੱਚ ਬਹੁਤ ਜ਼ਿਆਦਾ। ਤੇ ਜੇ ਨੀਲੀ ਦੀ ਗੱਲ ਕਰਦੇ ਆਪਾਂ ਤੇ ਨੀਲੀ ਇਹਦੇ ਸਿਰਫ ਪੰਦਰਾਂ ਪਰਸੈਂਟ ਆ। ਪੰਦਰਾਂ ਪਰਸੈਂਟ ਕਿਉਂ ਆ? ਜਿਹੜੇ ਮਗਰਲੇ ਪੈਰ ਆ ਬਿਲਕੁਲ ਥੋੜੇ ਜਿਹੇ ਵਾਈਟ, ਪੂਛ, ਅੱਖਾਂ ਤੇ ਟੇਢਾ ਕੱਟ, ਇੰਨਾ ਕੁ ਇਹਦੇ ਵਿੱਚ ਜਿਹੜਾ ਨੀਲੀ ਦਾ ਜਿਹੜਾ ਹੈਗਾ, ਬਾਕੀ ਸਾਰਾ ਰਾਵੀ ਦਾ ਸਾਹਣ ਆ। ਤੇ ਜੇ ਆਪਾਂ ਵੱਖੀ ਦੀ ਗੱਲ ਕਰੀਏ, ਛੋਟੀ ਵੱਖੀ ਵਾਲਾ, ਇਹਨੇ ਆਪਦਾ ਸਰੀਰਕ ਬਣਤਰ ਤਾਂ ਨਹੀਂ ਗਵਾਈ ਕਿਉਂਕਿ ਇਹਦੇ ਵਿੱਚ ਪੰਜ ਹੱਡੀਆਂ ਹੁੰਦੀਆਂ।
ਇਸ ਵਿੱਚ ਪੰਜ ਹੱਡੀਆਂ ਹੁੰਦੀਆਂ। ਜੇ ਪੁੱਠਾ ਦੇਖ ਲਓ, ਪੁੱਠਾ ਦੇਖੋ ਕਿੱਡਾ ਚੌੜਾ। ਆਹ ਵੇਖੋ ਸਟੇਟ ਪੁੱਠਾ ਬਹੁਤ ਜ਼ਬਰਦਸਤ। ਤੇ ਬਾਕੀ ਭਰਾ ਖੜੇ ਆ ਹੋਰ ਵੀ, ਤੇ ਪ੍ਰਮਾਤਮਾ ਚਾਰ ਚੰਨ ਲਾਵੇ। ਤੇ ਜਿਹੜਾ ਚੈਨਲ ਦੇ ਉੱਤੇ ਇਹਦੀ ਵੀਡੀਓ ਅਪਡੇਟ ਹੋਊਗੀ। ਤੇ ਜਿਹੜਾ ਚੈੱਕ ਰਹਿ ਗਿਆ ਬਾਈ ਨੂੰ ਦੇਣ ਵਾਲਾ, ਤੇ ਬਾਕੀ ਜਿਹੜੀ ਪੇਮੈਂਟ ਉਹ ਕਰਤੀ ਆ। ਆ ਬਾਈ ਰਣਜੀਤ, ਚੈੱਕ ਬਾਈ ਨੂੰ ਦੇ ਦਈਏ ਆਪਾਂ। ਆ ਜਾਓ ਬਾਈ ਸਾਰੇ ਜਣੇ। ਤੇ ਆ ਚੈੱਕ ਜਿਹੜਾ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਜਿਹੜਾ ਬਾਈ ਨੂੰ ਨਗਦ ਦੇਤਾ, ਉਹਦੇ ਆਪਾਂ ਛੋਟਾ ਜਿਹਾ ਸ਼ਾਰਟ ਲਾ ਦਾਂਗੇ।
ਇੱਕ ਸੱਤਰ ਦਾ ਚੈੱਕ
ਤੇ ਇੱਕ ਲੱਖ ਸੱਤਰ ਹਜ਼ਾਰ ਰੁਪਈਏ ਦਾ ਚੈੱਕ ਆ ਭਰਾ ਨੂੰ ਦੇਤਾ, ਚੈੱਕ ਕਰ ਸਕਦੇ ਹੋ। ਪੂਰਾ ਪੰਜ ਲੱਖ ਪੱਚੀ ਹਜ਼ਾਰ ਰੁਪਈਆ, ਜਿਹਦੇ ਜੋ ਭਰਾ ਨੇ ਆਪਦੇ ਮਾਨ ਤਾਨ ਨਾਲ ਆਪਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਛੱਡਤਾ। ਇਹ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਆ। ਤੇ ਬਹੁਤ ਧੰਨਵਾਦ ਜੀ। ਤੇ ਆ ਦੇਖ ਸਕਦੇ ਆ ਤੁਸੀਂ ਚੈੱਕ। ਤੇ ਸਾਰੇ ਭਰਾਵਾਂ ਦਾ ਆਪਾਂ ਬਹੁਤ ਧੰਨਵਾਦ ਕਰਦੇ ਆ। ਪੰਜ ਲੱਖ ਪੱਚੀ ਹਜ਼ਾਰ ਦਾ ਜਿਹੜਾ ਸਾਡਾ ਇਹ ਸਾਹਨ ਲੈ ਲਿਆ ਆ, ਤੇ ਬਹੁਤ ਬਹੁਤ ਵਧਾਈਆਂ ਤੇ ਇਹਦਾ ਭਰਾ ਦਾ ਆਪਾਂ ਸਦਾ ਹੀ ਧੰਨਵਾਦ ਕਰਾਂਗੇ, ਕਿਉਂਕਿ ਇਹ ਨਹੀਂ ਕਿ ਅੱਜ ਸਾਹਨ ਲੈ ਜਾਂਗੇ ਤੇ ਬਾਈ ਕੋਲ ਆਵਾਂਗੇ ਨਾ। ਜਿਵੇਂ ਪਹਿਲਾਂ ਵਰਤਦੇ ਸੀ
ਆ ਜਾ।
ਪੂਰਾ ਹੀ।
ਉਸੇ ਤਰੀਕੇ ਨਾਲ ਹੀ ਆਪਾਂ ਫਿਰ ਵਰਤਾਂਗੇ ਇੱਕ ਪਰਿਵਾਰ ਦੇ ਤੌਰ ਤੇ। ਤੇ ਗਾਂਹ ਵੀ ਬਾਈ ਜਦੋਂ ਮਰਜ਼ੀ ਆਵੇ, ਦੇ ਦਰਵਾਜ਼ੇ ਖੁੱਲੇ ਆ, ਘਰੇ ਆਵੇ ਆਪਣੇ ਕੋਲ ਹਨੇਰੇ ਸਵੇਰੇ ਅੱਗੇ ਵੀ ਆਉਂਦੇ ਆ ਭਰਾ, ਐਂ ਹੀ ਵਰਤਾਂਗੇ ਗਾਂਹ ਵੀ। ਇਹ ਨਹੀਂ ਵੀ ਸਾਹਨ ਲੈ ਗਏ ਤੇ ਮੁੜ ਕੇ ਇਹਨੂੰ ਆਖਾਂਗੇ ਅਸੀਂ ਜਾਣ ਦੇਣੀ। ਸਾਹਨ ਇਹਦਾ ਹੀ ਆ, ਇਹਨੇ ਆਪਣੇ ਤੇ ਗੁਣ ਕੀਤਾ ਤੇ ਆਪਾਂ ਵੀ ਕਿਤੇ ਨਾ ਕਿਤੇ ਇਹਦਾ ਮੁੱਲ ਜ਼ਰੂਰ ਮੋੜਾਂਗੇ।
ਬਾਪੇ ਨੂੰ ਆਏ ਆਪਣੇ।
ਤੇ ਧੰਨਵਾਦ ਬਾਈ ਤਾਜ ਤੇਰਾ ਬਹੁਤ ਬਹੁਤ ਮਿਹਰਬਾਨੀ ਜਿਹੜਾ ਤੂੰ ਸਾਡੇ ਤੇ ਮਾਣ ਰੱਖਿਆ। ਤੇ ਧੰਨਵਾਦ ਸਾਰੇ ਚੈਨਲ ਦਾ ਜਿਹੜਾ ਆਪਣਾ ਵੀਡੀਓ ਵੇਖਦੇ ਆ, ਮਿਹਰਬਾਨੀ। ਓਕੇ।
ਆ ਹੋ ਗਿਆ ਨਾ, ਇਹ ਲੱਖ ਹੋ ਗਿਆ ਤੇ ਆ ਦੋ ਤੇ ਤਿੰਨ ਤੇ ਆ ਇਧਰ ਢਾਈ।
ਉਹ ਕਰ ਦਿਓ ਬੰਦ ਵੀਡੀਓ।